ਕੰਮ ਬਾਅਦ ਚ ਹੀ ਕਰਨੀ ਆ, ਪਹਿਲਾਂ ਮੈਂ ਭੈਣ ਜੀ ਨੂੰ ਦੱਸ ਹੀ ਆਉਣੀ ਆ, ਵਿਚਾਰੇ ਟੈਨਸ਼ਨ ਕਰਦੇ ਹੋਣੇ ਆ। ਕਹਿਣ ਡੇ ਕੈਮਰਿਆਂ 'ਚ ਵੇਖਿਓ ਤੇ ਵੇਖ ਤੇ ਲਿਆ ਗੁਰਲਾਲ ਨੇ ਹੁਣ ਵੀ ਕੌਣ ਫਿਰਦਾ ਸੀ। ਮੈਂ ਦੱਸ ਕੇ ਤੇ ਆਣ ਕੇ ਫੇਰ ਹੀ ਕੰਮ ਹੋਰ ਕੋਈ ਕਰਨੀ ਆ, ਨਾਲੇ ਉਹਨੂੰ ਵੀ ਟੈਨਸ਼ਨ ਘੱਟ ਜੂਗੀ ਵੀ ਕੌਣ ਫਿਰਨ ਡਿਆ ਸੀ ਵਿੱਚ। ਭੈਣ ਜੀ ਘਰੇ ਜੇ?
ਦਵਿੰਦਰ ਆ ਜਾ।
ਗੇਟ ਖੁੱਲ੍ਹਾ?
ਖੁੱਲਾ ਹੀ, ਆ ਜਾ।
ਮੈਂ ਕਹਿਣ ਡਈ ਸੀ ਗੇਟ ਸ਼ਾਇਦ ਬੰਦ ਨਾ ਹੋਵੇ।
ਨਹੀਂ, ਖੁੱਲਾ ਹੀ ਆ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾ?
ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ?
ਹਾਂ, ਮੈਂ ਵੀ ਠੀਕ ਆ।
ਬਹਿ ਜਾਓ।
ਸਬਜ਼ੀ ਬਣਾਉਣ ਲੱਗੇ?
ਮੈਂ ਨਾ ਦਵਿੰਦਰ ਸਬਜ਼ੀ ਡਈ ਕੱਟਣ।
ਠੀਕ ਆ।
ਤੇ ਮੈਂ ਚੱਲ ਕੱਟ ਕੇ ਰੱਖ ਦਿੰਨੀ ਆ ਤੇ ਸੰਦੀਪ ਨੇ ਤੜਕਾ ਲਾ ਲੈਣਾ ਵਾ।
ਆਹੋ ਚਲੋ ਟਾਈਮ ਨਾਲ ਕੰਮ ਹੋ ਜੇ ਤੇ ਵਧੀਆ ਆ ਕੇ।
ਆਹੋ, ਹੋਰ ਗੁਰਲਾਲ ਹੋਣੀ ਠੀਕ ਠਾਕ?
ਹਾਂਜੀ ਠੀਕ ਨੇ।
ਉਹ ਆਇਆ ਮੈਂ ਬਾਹਰੋਂ ਫੋਨ ਉਹਦਾ ਸਰਵਨ ਦਾ?
ਹਾਂਜੀ ਠੀਕ ਨੇ ਉਹ ਵੀ।
ਅੱਛਾ, ਤੇ ਫਿਰ ਲੱਗਾ ਕੋਈ ਪਤਾ?
ਹਾਂਜੀ। ਇਹੋ ਹੀ ਮੈਂ ਦੱਸਣ ਆਈ ਹਾਂ ਭੈਣ ਜੀ ਸੱਚ ਤੁਹਾਨੂੰ।
ਹੈਂ?
ਗੁਰਲਾਲ ਨੇ ਨਾ ਰਾਤੀ ਸਾਰੇ ਕੈਮਰੇ ਚੈੱਕ ਕੀਤੇ ਸੀ, ਸ਼ੁਰੂ ਤੋਂ ਲੈ ਕੇ ਐਂਡ ਤੱਕ।
ਅੱਛਾ। ਹਾਂ।
ਤੇ ਮੈਂ ਭੈਣ ਜੀ ਨਾਲ ਟੈਨਸ਼ਨ ਕਰਨ ਡੇ ਹੋਣੇ ਆ ਵੀ ਮੈਂ ਦੱਸਣ ਵੀ ਨਹੀਂ ਗਈ। ਤੇ ਉਹ ਬੰਦੇ ਤੇ ਕੋਈ ਵੀ ਨਹੀਂ ਫਿਰਦੇ ਵਿੱਚ।
ਹੂੰ।
ਉਹ ਗੁਰਲਾਲ ਦੱਸਣ ਡਿਆ ਮੈਨੂੰ, ਮੈਂ ਵੀ ਵੇਖਿਆ ਸੀ, ਉਹ ਨਾ ਇੱਕ ਜਨਾਨੀ ਫਿਰਦੀ ਆ।
ਅੱਛਾ।
ਉਹਨੇ ਹੱਥ ਵਿੱਚ ਇੱਕ ਲਿਫਾਫਾ ਫੜਿਆ ਵਾ ਤੇ ਹੈਗੀ ਤੁਹਾਡੇ ਗੇਟ ਵਾਲੀ ਏ, ਇੱਧਰ ਹੀ ਫਿਰਨ ਡਈ ਆ। ਤੇ ਨਾਲੇ ਇਹ ਕੁਛ ਦੂਰ ਹੋ ਜਾਂਦਾ ਤੁਹਾਡਾ ਗੇਟ ਤੇ ਕਲੀਅਰ ਸਾਫ਼ ਪਤਾ ਨਹੀਂ ਲੱਗਣ ਡਿਆ ਵੀ ਜਨਾਨੀ ਹੈਗੀ ਕਿਹੜੀ ਆ, ਬੰਦੇ ਨਹੀਂ ਜੇ ਹੈਗੇ ਕੋਈ ਵੀ।
ਇਹਨਾਂ ਦਾ ਵੀ ਕੁਝ ਹਾਲ ਨਹੀਂ ਆ। ਮੈਂ ਪੈਂਟਾਂ ਵੱਖਰੀਆਂ ਕੀਤੀਆਂ ਸੀ ਤੇ ਟੀ-ਸ਼ਰਟਾਂ ਵੱਖਰੀਆਂ ਕੀਤੀਆਂ ਸੀ। ਇਹਨਾਂ ਨੇ ਤਾਂ ਮੈਨੂੰ ਵਿਹਲੀ ਸਮਝਿਆ ਵਾ। ਚੱਜ ਨਾਲ ਰੱਖ ਲਿਆ ਕਰੋ ਕੱਪੜੇ ਆਪਣੇ।
ਉਹ ਸੰਦੀਪ, ਕੱਪੜੇ ਇੱਧਰ ਉੱਧਰ ਹੋ ਹੀ ਜਾਂਦੇ ਆ।
ਨਹੀਂ, ਸਾਰਾ ਦਿਨ ਮੈਂ ਇਹਨਾਂ ਨਾਲ ਲੱਗੀ ਰਿਹਾ ਕਰਾਂ ਹੁਣ ਮੈਂ?
ਉਹ ਫਿਰ ਕੀ ਹੈ, ਇਹਦੇ ਵਿੱਚ ਹੀ ਹੈ ਨਾ, ਚੰਗੀ ਤਰ੍ਹਾਂ ਰੱਖੇ ਆ ਨਾ।
ਉਹ ਲੱਭਣੇ ਸੌਖੇ ਹੋ ਜਾਂਦੇ ਆ।
ਲੱਭਣੇ ਸੌਖੇ ਹੋ ਜਾਂਦੇ ਆ। ਤੇ ਮੇਰੀ ਗੱਲ ਸੁਣ, ਮੈਨੂੰ ਲੱਗਦਾ ਬਾਹਰ ਚਾਚੀ ਆਈ ਆ।
ਹਾਂਜੀ। ਚਾਚੀ ਉਸੇ ਕੰਮ ਲਈ ਆਈ ਹੋਣੀ ਆ। ਤੁਸੀਂ ਗਏ ਨਹੀਂ ਉੱਧਰ?
ਚੱਲ ਵੇਖੀ ਸਹੀ ਜਾ ਕੇ ਕੀ ਕਹਿੰਦੇ ਭਲਾ, ਮੰਮੀ ਨਾਲ ਗੱਲਾਂ ਕਰਨ ਡੇ ਆ।
ਆ ਜਾਓ। ਆ ਜਾਓ।
ਦਵਿੰਦਰ, ਜਨਾਨੀ ਕਿਹੜੀ ਹੋਊਗੀ ਫਿਰ ਉਹ?
ਹਾਂਜੀ। ਮੈਨੂੰ ਤੇ ਪਤਾ ਨਹੀਂ ਲੱਗਾ ਭੈਣ ਜੀ ਵੀ ਕਿਹੜੀ ਸੀ।
ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਪਾਣੀ ਲਿਆਵਾਂ ਚਾਚੀ?
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਬਹਿ ਜਾਓ ਤੁਸੀਂ।
ਆ ਲੈ ਕੁਰਸੀ।
ਕੋਈ ਸਮਝ ਜੀ ਨਹੀਂ ਚੱਲਣ ਡਈ ਕੋਈ ਵੀ।
ਹਾਂਜੀ, ਮੈਨੂੰ ਤੇ ਆਪ ਨਹੀਂ ਪਛਾਣ ਆਈ ਵੀ ਉਹ ਕਿਹੜੀ ਸੀ।
ਚਾਚੀ ਜੀ, ਕੀਤੇ ਚੈੱਕ ਕੈਮਰੇ?
ਹਾਂਜੀ। ਹਾਂਜੀ ਕੀਤੇ ਸੀ ਗੁਰਲਾਲ ਨੇ ਰਾਤੀ, ਸਾਰੇ ਕੈਮਰੇ ਚੈੱਕ ਕੀਤੇ A to Z, ਤੇ ਉਹ ਬੰਦੇ ਤੇ ਨਹੀਂ ਆ ਕੋਈ ਫਿਰਦੇ ਹੈਗੇ।
ਹਾਂਜੀ। ਅੱਛਾ।
ਜਨਾਨੀ ਆ ਇੱਕ ਫਿਰਦੀ ਤੁਹਾਡੇ ਗੇਟ ਵੱਲ ਤੇ ਉਹਨੇ ਇੱਕ ਲਿਫਾਫਾ ਹੱਥ 'ਚ ਫੜਿਆ ਵਾ।
ਜਨਾਨੀ ਫਿਰਦੀ ਆ?
ਤੇ ਪਰ ਇਹ ਨਾ ਥੋੜਾ ਗੇਟ ਦੂਰ ਹੋ ਜਾਂਦਾ ਵਾ, ਇੰਨਾ ਕਲੀਅਰ ਪਤਾ ਵੀ ਨੀ ਲੱਗਣ ਡਿਆ, ਪਰ ਹੈ ਉਹ ਜਨਾਨੀ ਆ, ਕੱਲੀ ਆ ਤੇ ਫਿਰਦੀ ਤੁਹਾਡੇ ਗੇਟ ਦੇ ਅੱਗੇ ਹੀ ਆ। ਪਰ ਹੁਣ ਪਛਾਣ ਨਹੀਂ ਆਈ ਵੀ ਉਹ ਕੌਣ ਆ।
ਅੱਛਾ, ਨਹੀਂ ਬਾਅਦ ਚ ਗਲੀ ਵੱਲ ਨੂੰ ਗਈ ਕਿ ਜਾਂ ਇੱਥੇ ਰਹੀ ਆ?
ਨਹੀਂ, ਤੁਹਾਡੇ ਗੇਟ ਦੇ ਅੱਗੇ ਹੀ ਉਹ।
ਅੱਛਾ,
ਘੁੰਮਦੀ ਇੱਥੇ ਹੀ। ਤੇ
ਆਹ ਲੁਕਾਰਾ ਕੀਤਾ ਹੀ ਆ ਕਿਸੇ ਨੇ ਨਾ ਕਿਸੇ ਨੇ, ਤੇ ਫੇਰ ਹੀ ਹੋਇਆ ਵਾ।
ਹਾਂਜੀ, ਤੇ ਤੁਸੀਂ ਚਲੋ ਜੇ ਆਪ ਵੇਖਣਾ ਤੇ ਆਪ ਕੈਮਰਾ ਚੈੱਕ ਕਰ ਲਿਓ, ਤੇ ਗੁਰਲਾਲ ਨੇ ਤੇ ਚੰਗੀ ਤਰ੍ਹਾਂ ਵੇਖਿਆ, ਮੈਂ ਵੀ ਲੱਗ ਗਈ ਹਾਂ।
ਨਹੀਂ ਚਲੋ ਤੁਸੀਂ ਚੰਗੀ ਤਰ੍ਹਾਂ ਚੈੱਕ ਕੀਤਾ ਹੋਣਾ ਵਾ।
ਹਾਂਜੀ ਹਾਂਜੀ
ਮੈਂ ਨਹੀਂ ਗੁਰਲਾਲ ਨੇ ਤੇ ਕੀਤਾ ਹੋਣਾ।
ਉਹ ਚਾਚੀ ਸਾਡੀ ਕੰਧ ਵੀ ਗਾੜੀ ਆ ਜਾਂਦੀ ਹੈ ਨਾ, ਉਹਦੇ ਕਰਕੇ ਓਹਲਾ ਹੋ ਜਾਂਦਾ ਵਾ।
ਹਾਂਜੀ, ਇਹੀ ਗੱਲ ਆ। ਗੁਰਲਾਲ ਕਹਿਣ ਡਿਆ ਸੀ, ਕਹਿੰਦਾ ਮੰਮਾ ਵੀ ਅੱਗੇ ਓਹਲਾ ਹੋ ਜਾਂਦਾ, ਪਤਾ ਨਹੀਂ ਲੱਗਦਾ ਵੀ ਉਹ ਕਰਨ ਕੀ ਡਈ ਹੈ ਤੇ ਹੈਗੀ ਜਨਾਨੀ ਆ।
ਉਹ ਤਾਂ ਹੀ ਕਰਕੇ ਪਤਾ ਨਹੀਂ ਨਾ ਲੱਗਾ ਕੌਣ ਵਾ।
ਹਾਂਜੀ, ਤੇ ਮੈਂ ਵੀ ਤਾਂ ਹੀ ਆਈ ਹਾਂ, ਮੈਂ ਕਿਹਾ ਮੰਮੀ ਤੁਹਾਡੀ ਫਿਕਰ ਕਰਦੀ ਹੋਣੀ ਆ, ਮੈਂ ਦੱਸ ਕੇ ਆਉਣੀ ਆ ਵੀ ਬੰਦਾ ਤੇ ਉੱਥੇ ਕੋਈ ਵੀ ਨਹੀਂ ਆ।
ਉਹੀ ਮੇਰਾ ਉਦੋਂ ਨਾ ਗੁਰਲਾਲ ਵੀ ਨੀ ਟੱਕਰਿਆ, ਮੈਂ ਪੁੱਛ ਲੈਣਾ ਸੀ ਉਹਨੂੰ ਕੀ ਬਣਿਆ ਭਲਾ, ਵੇਖੇ ਭਲਾ ਤੁਸੀਂ ਕਿ ਨਹੀਂ।
ਹਾਂਜੀ। ਹਾਂ, ਗੁਰਲਾਲ ਵੀ ਹਾਂਜੀ ਥੋੜਾ ਕੰਮ ਹੀ ਤੇ ਚਲ ਗਿਆ, ਇੱਧਰ ਉੱਧਰ ਹੋ ਜਾਂਦਾ, ਕਦੀ ਸ਼ਹਿਰ ਚਲ ਗਿਆ, ਕਿਤੇ ਕਿਤੇ। ਹੁਣ ਕੱਲਿਆਂ ਜਾਣਾ, ਕੰਮ ਤੇ ਸਾਰੇ ਉਹਨੇ ਕਰਨੇ ਹੁੰਦੇ ਆ।
ਹਾਂਜੀ ਹਾਂਜੀ।
ਤੇ ਮੈਨੂੰ ਰਾਤ ਦਾ ਹੀ ਕਹਿਣ ਡਿਆ ਸੀ ਵੀ ਮੰਮਾ ਜਾ ਕੇ ਤੇ ਉਹ ਬੀਜੀ ਨੂੰ ਦੱਸ ਆਇਓ।
ਨਹੀਂ ਚਲੋ ਵਧੀਆ ਕੀਤਾ ਤੁਸੀਂ ਦੱਸ ਗਏ ਹੋ।
ਹਾਂ, ਤੇ ਮੈਂ ਕਿਹਾ ਚੱਲ ਉਹ ਵੀ ਅੱਗੇ ਤੋਂ ਧਿਆਨ ਰੱਖਣਗੇ, ਬੰਦਾ ਧਿਆਨ ਨਾਲ ਸੌਂਦਾ ਬਹਿੰਦਾ ਤੇ ਨਾਲੇ ਖਿਆਲ ਰੱਖਦਾ ਵੀ ਗੇਟ ਅੱਗੇ ਕੌਣ ਫਿਰਦਾ ਵਾ।
ਆਹ ਕੀ ਪਤਾ ਕੌਣ ਆ ਕੌਣ ਨਹੀਂ ਹੈ ਨਾ।
ਹਾਂਜੀ, ਤੇ ਕੋਈ ਨੀ, ਹੁਣ ਤੁਸੀਂ ਨਿਗਰਾਨੀ ਵੀ ਰੱਖਿਓ ਨਾ ਆਪ ਵੀ।
ਨਹੀਂ ਨਹੀਂ,
ਤੇ ਦਿਨੇ ਤੇ ਹੁਣ ਨਿਗਰਾਨੀ ਰੱਖ ਲਾਂਗੇ, ਹੁਣ ਰਾਤ ਕਿਹੜਾ ਉੱਠ ਉੱਠ ਕੇ ਵੇਂਦਾ ਵਾ ਕੋਈ।
ਹਾਂਜੀ, ਉਹ ਤੇ ਗੱਲ ਠੀਕ ਆ।
ਦਸ ਗਿਆਰਾਂ ਵਜੇ ਤੱਕ ਤਾਂ ਮੈਂ ਫਿਰਦਾ ਰਹਿਣਾ ਬਾਹਰ, ਬਾਅਦ ਚ ਹੁਣ ਕੋਈ ਆ ਜਾਏ ਤਾਂ ਪਤਾ ਨਹੀਂ।
ਹਾਂ ਹਾਂ, ਚੱਲ ਕੋਈ ਨੀ, ਜਦੋਂ ਰਾਤ ਨੂੰ ਸੌਂਦੇ ਵੀ ਜੇ ਬਾਅਦ ਚ ਬਾਥਰੂਮ ਕਰਨ ਚੱਲ ਜਾਂ ਓਦਾਂ ਹੀ ਬੰਦਾ, ਫਿਰ ਹੁਣ ਉੱਠਣਾ ਤੇ ਪੈਣਾ ਹੀ ਆ, ਇਹ ਤੇ ਹੁਣ ਤੁਹਾਨੂੰ ਆਪ ਹੀ ਵੇਖਣਾ ਪੈਣਾ ਵੀ ਇਹ ਕੌਣ ਵਾ।
ਗਿਆਰਾਂ ਵਜੇ ਤੇ ਇਹ ਬਾਹਰੋਂ ਆਇਆ ਵਾ ਦਵਿੰਦਰ।
ਹਾਂਜੀ
ਹੁਣ ਜਿਹੜੀ ਬ- ਜਨਾਨੀਆਂ ਵਾ ਨਾ, ਇਹ ਵੀ ਬੰਦਿਆਂ ਨਾਲ ਰਲ ਗਈਆਂ ਨੇ।
ਹਾਂਜੀ, ਇਹ ਗੱਲ ਤੇ ਠੀਕ ਤੁਹਾਡੀ।
ਪਰ ਨਾ ਹੁਣ ਪਤਾ ਹੀ ਲੱਗਦਾ ਵੀ ਕੀ ਕਰਦੀਆਂ ਫਿਰਦੀਆਂ ਤੇ ਕੀ ਨਹੀਂ ਕਰਦੀਆਂ।
ਹਾਂਜੀ,
ਤੇ ਚੱਲ ਹੁਣ ਤੁਸੀਂ ਵੀ ਜਾ ਕੇ ਨਿਗਰਾਨੀ ਰੱਖਿਓ ਤੇ ਚੱਲ ਪਤਾ ਲੱਭਦਾ ਲੱਗਦਾ ਰਹੂਗਾ ਉਧਰ ਉਧਰ ਸਾਨੂੰ ਵੀ।
ਕੋਈ ਗੱਲ ਨੀ, ਅਸੀਂ ਵੀ ਖਿਆਲ ਰੱਖਾਂਗੇ ਤੇ ਤੁਸੀਂ ਵੀ ਜਰਾ ਕੁ ਆਪਣੇ ਗੇਟ ਵੱਲ ਖਿਆਲ ਰੱਖ- ਰੱਖਿਓ ਨਾ।
ਆਹ ਚਲ ਉਹ ਤੇ ਮੈਂ ਰੱਖਾਂ ਕਰਾਂਗੀ ਖਿਆਲ ਹੁਣ ਉੱਠ ਕੇ, ਤੇ ਤੂੰ ਵੀ ਜਰਾ ਹੁਣ ਜਰਾ ਕੁ ਵੇਖ ਵੂਖ ਕੇ ਤੇ ਜਰਾ ਰੱਖਿਆ ਕਰ।
ਹਾਂਜੀ, ਕੋਈ ਨੀ, ਮੈਂ ਗੁਰਲਾਲ ਨੂੰ ਆਖਾਂਗੀ, ਉਹ ਚੈੱਕ ਕਰਦਾ ਰਿਹਾ ਕਰੇਗਾ ਕੈਮਰਾ ਵੀ ਕੌਣ ਦਿਨੇ ਵੀ ਫਿਰਦਾ ਤੁਰਦਾ ਵਾ ਜਾਂ ਰਾਤ ਨੂੰ ਵੀ। ਤੇ ਪਰ ਇਹ ਆ ਵੀ ਤੁਸੀਂ ਹੁਣ ਪੂਰੀ ਵਿੜਕ 'ਚ ਰਿਹੋ ਆਪਣੀ,
ਆਹ ਨਹੀਂ ਹੁਣ ਤੇ ਰੱਖਾਂਗੇ।
ਆਹ ਵੀ ਕਿਹੜੀ ਫਿਰਦੀ ਐ।
ਇਹਨਾਂ ਘਰ ਕੌਣ ਆਇਆ ਵਾ? ਕਿਹਦੀ ਆਵਾਜ਼ ਆਉਣ ਡਈ ਹੈ? ਦਵਿੰਦਰ, ਇਹ ਇਹਨਾਂ ਘਰ ਕੀ ਕਰਨ ਆਈ ਹੈ? ਅੱਗੇ ਤੇ ਕਦੀ ਆਈ ਨਹੀਂ ਇਹਨਾਂ ਘਰ, ਪਤਾ ਨਹੀਂ ਕੀ ਕਰਨ ਆਈ ਹੈ। ਚੱਲ ਕੋਈ ਨਹੀਂ, ਪੁੱਛੂੰਗੀ ਇਹਨੂੰ ਬਾਅਦ ਵਿੱਚ ਭਲਾ ਵੀ ਕੀ ਕਰਨ ਗਈ ਸੀ ਉੱਧਰ। ਹੁਣ ਜੇ ਮੈਂ ਗਾਂਹ ਹੋਈ ਤੇ ਉਹਨੇ ਸਗਾਤ ਨੇ ਤੜਫਣ ਡੈ ਪੈਣਾ ਵਾ। ਚੱਲ ਕੋਈ ਨਹੀਂ, ਬਾਅਦ ਚ ਹੀ ਪੁੱਛੂੰਗੀ ਇਹਨੂੰ।
ਭੈਣ ਜੀ, ਤੁਸੀਂ ਹੁਣ ਖਿਆਲ ਰੱਖਿਓ ਵੀ ਕਿਹੜਾ ਫਿਰਦਾ ਵਾ, ਤੇ ਅਸੀਂ ਵੀ ਕੈਮਰੇ ਚੈੱਕ ਕਰਦੇ ਰਵਾਂਗੇ ਵੀ ਕਿਹੜੀ ਜਨਾਨੀ ਫਿਰਦੀ ਆ।
ਆਹੋ ਚੱਲ ਧਿਆਨ ਰੱਖਿਓ ਤੁਸੀਂ ਵੀ ਜਰਾ ਹੁਣ।
ਤੇ ਮੈਂ ਹੁਣ ਜਾਨੀ ਆ, ਗੁਰਲਾਲ ਨਾ ਘਰ ਕੱਲਾ ਵਾ।
ਨਹੀਂ ਨਹੀਂ ਸੰਦੀਪ, ਜਾਂ ਚਾਹ ਬਣਾ ਕੇ ਲਿਆ।
ਬੈ-
ਮੈਂ ਚਾਚੀ ਮੈਂ ਬਣਾ
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਨਹੀਂ ਚਾਹ ਨਹੀਂ ਮੈਂ ਪੀਣੀ, ਫੇਰ
ਨਹੀਂ ਬਹਿ ਜਾ,
ਉਹ ਪੀ
ਆਵਾਂਗੀ ਫੇਰ ਪੀਵਾਂ।
ਬਣ ਜਾਣੀ ਆ।
ਕੇ ਚੱਲ ਜਾਓ।
ਨਹੀਂ, ਮੈਂ ਵੀ ਕੰਮ ਕਰਨਾ ਵਾ ਤੇ ਮੈਂ ਲੇਟ ਹੋ ਜਾਣਾ।
ਕੋਈ ਗੱਲ ਨੀ, ਮੈਂ ਬਣਾਉਣੀ ਚਾਹ।
ਕੋਈ ਨਹੀਂ ਬਹੂ, ਫੇਰ ਆਵਾਂਗੀ ਤੇ ਫਿਰ ਪੀਵਾਂਗੀ ਚਾਹ ਮੈਂ।
ਠੀਕ।
ਮੰਮੀ, ਪਤਾ ਤੇ ਲਾ ਹੀ ਲਵਾਂਗੇ ਜਨਾਨੀ ਕਿਹੜੀ ਆ।
ਉਹ ਲੱਗ ਜਾਣਾ ਪਤਾ, ਫਿਕਰ ਨਾ ਕਰ ਤੂੰ।
ਸ਼ੱਕ ਤੇ ਮੈਨੂੰ ਅੱਗੇ ਹੈਗਾ ਸੀ। ਕੋਈ ਗੱਲ ਨਹੀਂ, ਇੱਕ ਵਾਰੀ।
ਚੱਲ ਨਾਂ ਨੀ ਕਿਸੇ ਦਾ ਲੈਣਾ।
ਮੰਮੀ ਨਾਂ ਕਿਉਂ ਲੈਣਾ ਵਾ?
ਆਹ, ਨਾਂ ਨਹੀਂ ਲੈਣਾ, ਆਪੇ ਪਤਾ ਲੱਗ ਜਾਣਾ ਵਾ।
ਸੰਦੀਪ, ਆਪਾਂ ਜਿੰਨਾ ਚਿਰ ਕਿਸੇ ਨੂੰ ਵੇਖਿਆ ਨਹੀਂ ਨਾ, ਕਿਸੇ ਦਾ ਨਾਂ ਨਹੀਂ ਲੈ ਸਕਦੇ।
ਆਹ, ਹੁਣ ਹੁਣ ਜੇਕਰ ਨਾਂ ਲੈ
ਮੈਂ ਕਿਹੜਾ ਕਿਸੇ ਦਾ ਨਾਂ ਲੈਣ ਡਈ ਆ? ਚਲੋ ਕੋਈ ਗੱਲ ਨਹੀਂ, ਹੁਣ ਮੈਂ ਰੰਗੇ ਹੱਥੀ ਫੜੂੰਗੀ ਉਹਨੂੰ।
ਚੱਲ ਨਾਂ ਨਹੀਂ ਕਿਸੇ ਦਾ ਵੀ ਲੈਣਾ, ਆਪੇ ਪਤਾ ਲੱਗ ਜਾਣਾ ਵਾ।
ਉਹ ਮੰਮੀ, ਮੈਂ ਕਿਹੜਾ ਨਾਂ ਲਿਆ ਸੀ?
ਆਹ।
ਚਾਚੀ ਤੇ ਉਦੋਂ ਆਪੇ ਭੁੜਕਣ ਲੱਗ ਪਈ ਸੀ, ਤੁਹਾਨੂੰ ਤਾਂ ਪਤਾ ਹੀ ਆ।
ਉਹ ਚੱਲ ਦਫਾ ਹੁਣ ਤੇ ਪਰਾਂ।
ਮੰਮੀ, ਵੈਸੇ ਹੋਰ ਕੌਣ ਸਕਦੀ ਜਨਾਨੀ?
ਇਹ ਜਿਹੇ ਕੰਮ ਨਹੀਂ ਕਰਨੇ। ਵੀ ਇਹ ਹੁਣ ਰੱਬ ਹੀ ਜਾਣਦਾ ਵਾ ਵੀ ਹੁਣ ਕੌਣ ਹੈਗਾ ਸੀ ਤੇ ਕੌਣ ਨਹੀਂ। ਹੁਣ ਉਹ ਤੇ ਹੁਣ ਵਕਤ ਹੀ ਦੱਸੂਗਾ ਹੁਣ।
ਜੇ ਕੋਈ ਗਲੀ ਚੋਂ ਲੰਘਦਾ, ਉਹ ਤੇ ਕੈਮਰੇ 'ਚ ਨਜ਼ਰ ਆਉਣਾ ਸੀ। ਉਹ ਕਹਿੰਦੇ ਰਿਹਾ ਇੱਥੇ ਹੀ ਆ।
ਰਿਹਾ ਵੀ ਗੇਟ ਗਾੜੀ ਆ, ਗਲੀ 'ਚ ਗਾੜੀ ਕੋ ਜਾਂਦਾ ਤੇ ਗਾੜੀ ਕੋ ਲੱਭਦਾ ਹੀ ਨਾ ਗਾੜੀ ਉਹਨਾਂ ਨੂੰ ਕੋਈ ਵੀ।
ਮੰਮੀ, ਮੰਨੋ ਜਾਂ ਨਾ ਮੰਨੋ, ਸੰਦੀਪ ਦੀ ਗੱਲ ਸੱਚ ਹੀ ਹੋ ਫਿਰ।
ਹੂੰ।
ਹੈਗੀ ਮੰਮੀ ਚਾਚੀ ਆ।
ਚਲੋ ਵੇਖ, ਨਾ ਨਾ ਲਓ ਤੁਸੀਂ ਕਿਸੇ ਦਾ ਵੀ ਤੇ ਚੱਲ ਵੇਖੀ ਜਾਓ, ਜੇ ਹੁਣ ਜੋ ਹੋਊਗਾ ਫਿਰ ਫਿਰ ਵੇਖੀ ਜਾਊਗੀ ਹੁਣ।
ਤੁਸੀਂ ਤੇ ਚਾਚੀ ਦੇ ਸ਼ੱਕ ਹੀ ਹੋ।
ਤੇ ਜਿੱਦਣ ਮੰਮੀ ਮੈਂ ਫੜ ਲੈਣਾ ਇਹਨੂੰ ਤੇ ਚੰਗੀ ਗੁੱਤਨੀ ਘਮਾਉਣੀ ਮੈਂ ਫਿਰ ਇਹਦੀ।
ਸੰਦੀਪ, ਨਾਂ ਨੀ ਕਿਸੇ ਦਾ ਲੈਣਾ ਤੇ ਨਾ ਕਿਸੇ ਨੂੰ ਕ- ਦੱਸਣਾ ਹੀ ਆ। ਤੁਸੀਂ ਧਿਆਨ ਰੱਖੋ, ਤੁਸੀਂ ਜਿਹੜਾ ਜਿਹਨੇ ਕੀਤਾ ਵਾ ਨਾ, ਉਹਨੇ ਇੱਕ ਵਾਰੀ ਫੇਰ ਆਉਣਾ ਵਾ। ਉਹਨੂੰ ਹੁਣ ਪੈ ਗਈ ਆ ਗੇਜ ਤੇ ਉਹ ਗਿੱਜੀ ਗਿੱਜੀ ਨੇ ਫੇਰ ਆਉਣਾ ਵਾ ਹੁਣ। ਤੇ ਤੁਸੀਂ ਇਹ ਆ ਵੀ ਚਲੋ ਨ- ਧਿਆਨ ਰੱਖੋ ਤੁਸੀਂ।
ਕੋਈ ਗੱਲ ਨਹੀਂ ਮੰਮੀ, ਧਿਆਨ ਰੱਖਾਂਗੇ ਇਹਦਾ।
ਆਹੋ।
ਵੇਖਣਾ ਕੌਣ ਹੁੰਦਾ ਭਲਾ।
ਆਹੋ, ਐਵੇਂ ਕਿਸੇ ਦਾ ਨਾਂ ਨੀ ਲਈਦਾ ਹੁੰਦਾ ਸਿੱਧਾ ਸਿੱਧਾ।
ਨਹੀਂ ਨਹੀਂ ਵੀਰ ਜੀ, ਉਦਾਂ ਤੇ ਠੀਕ ਵਾ।
ਅੱਛਾ, ਤੇ ਤੂੰ ਟੈਸਟ ਟੁਸਟ ਕੋਈ ਕਰਾ ਲੈਣਾ ਸੀ ਤੇ ਫਿਰ ਚੰਗੀ ਤਰ੍ਹਾਂ ਕਲੀਅਰ ਪਤਾ ਲੱਗ ਜਾਂਦਾ ਵੀ ਕੀ ਗੱਲ ਵਾ।
ਆਹੋ, ਨਹੀਂ ਉਹ ਤੇ ਹੈ ਹੀ ਆ। ਬਾਕੀ ਚਲੋ ਕੋਈ ਨਹੀਂ, ਪੈ ਜਾਣਾ ਫਰਕ ਦਵਾਈ ਨਾਲ ਹੀ, ਖਾਣ ਦਈ ਆ ਉਦਾਂ ਤੇ।
ਏਦਾਂ ਨੀ ਦਵਾਈ ਨਾਲ ਪਤਾ ਲੱਗਣਾ, ਚੰਗੀ ਤਰ੍ਹਾਂ ਫਰਕ ਪੈਣਾ। ਤੂੰ ਟੈਸਟ ਕਰਾ ਲਾ ਕਿਤੇ ਸ਼ਹਿਰੋਂ ਜਾ ਕੇ, ਤੇ ਇਹ ਆ ਵੀ ਕਲੀਅਰ ਤੇ ਪਤਾ ਲੱਗੂਗਾ ਵੀ ਇਹ ਗੱਲ ਕੀ ਆ। ਡੇਲੀ ਜਿਹੜੀ ਸਿਰ ਪੀੜ ਹੁੰਦੀ ਇਹ ਮਾੜੀ ਆ।
ਆਹੋ, ਇਹ ਤੇ ਹੈ ਹੀ ਆ ਉਦਾਂ। ਹੋਰ ਤੁਸੀਂ ਦੱਸੋ, ਕਿੱਦਾਂ ਠੀਕ ਠਾਕ ਘਰੇ ਭਾਬੀ ਹੋਣੀ?
ਠੀਕ ਆ, ਘਰੇ ਵਧੀਆ, ਠੀਕ ਆ।
ਅੱਛਾ ਅੱਛਾ, ਤੇ ਗਏ ਸੀ ਕੰਮ ਤੇ?
ਕੰਮ ਤੇ ਗਿਆ ਸੀ ਹੁਣੇ, ਥੋੜਾ ਟਾਈਮ ਹੀ ਹੋਇਆ, ਅੱਜ ਛੇਤੀ ਆ ਗਿਆ।
ਅੱਛਾ ਅੱਛਾ, ਤੇ ਉਹ ਕਿੱਦਾਂ ਪੈਰ ਮੁੜ ਕੇ ਠੀਕ ਹੀ ਰਿਹਾ ਸੀ ਨਾ?
ਹਾਂ, ਪਿਆ ਠੀਕ ਹੀ ਆ ਹੁਣ, ਥੋੜਾ ਬਹੁਤਾ ਕੰਮ ਲਾਗੋਂ ਕਰਾ ਦੇ ਕਰਾ ਦਈਦਾ ਵਾ। ਉਹ ਠੇਕੇਦਾਰ ਕਹਿੰਦਾ ਹੌਲਾ ਹੌਲਾ ਕਰੀ ਜਾ ਤੂੰ ਓਨਾ ਚਿਰ।
ਅੱਛਾ ਅੱਛਾ, ਚੱਲ ਬਹੁਤਾ ਭਾਰਾ ਨਾ ਕਰਿਓ, ਚੰਗੀ ਤਰ੍ਹਾਂ ਠੀਕ ਹੋ ਜਾਊਗਾ, ਫਿਰ ਵੀ ਜ਼ਖਮ ਤੇ ਹੁੰਦਾ ਹੀ ਆ।
ਆਹੋ, ਨਹੀਂ ਨਹੀਂ, ਉਹ ਆਪਣਾ ਪਰਹੇਜ਼ ਹੀ ਕਰਦੇ ਆ ਵੀ ਚਲੋ। ਤੇ ਆਪਣੇ ਭਾਜੀ ਨੂੰ ਲੈ ਜਾਣਾ ਇਹਨੂੰ ਨਾਲ ਤੇ ਟੈਸਟ ਕਰਾ ਕੇ ਆ ਚੰਗਾ।
ਵੀਰ ਜੀ, ਤੁਹਾਨੂੰ ਕੀ ਦੱਸਾਂ, ਤੁਸੀਂ ਤੇ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ ਵੀ ਦਵਾਈ ਲੈ ਆ, ਟੈਸਟ ਕਰਾਇਆ। ਮੈਨੂੰ ਜੇ ਕੋਈ ਖੜੂਗਾ ਤੇ ਮੈਂ ਜਾਊਂਗੀ।
ਅੱਛਾ।
ਨਾ ਜੇ ਕੋਈ ਖੜੂਗਾ ਤੇ ਫੇਰ ਹੀ ਆ। ਮੰਮੀ, ਇਹ ਕੀ ਹੋਇਆ ਵਾ?
ਨਹੀਂ, ਇਹ ਕਿਹੜੀਆਂ ਗੱਲਾਂ ਦੱਸਣ ਡਈ ਆ ਤੂੰ ਉਹਨੂੰ? ਇਹ ਕੋਈ ਗੱਲਾਂ ਦੱਸਣ ਵਾਲੀਆਂ ਹੁੰਦੀਆਂ ਵਾ?
ਦੱਸ ਕਿਹੜੀਆਂ ਗੱਲਾਂ ਦੱਸਣ ਦੀ ਆ ਮੰਮੀ? ਉਹਦਾ ਵਿਚਾਰਾ ਹਾਲ ਚਾਲ ਪੁੱਛਣ ਦਿਆ ਵੀ ਠੀਕ ਵਾ ਹੁਣ, ਕਿੱਦਾਂ ਵਾ।
ਤੇ ਹਾਲ ਚਾਲ ਚੱਜ ਨਾਲ ਦੱਸੀਦਾ ਹੋਈਦਾ ਵਾ ਨਾ। ਆਹ ਕੀ ਗੱਲ ਹੋਈ ਕੋਈ ਮੈਨੂੰ ਖੜਦਾ ਨਹੀਂ ਆ, ਮੈਂ ਟੈਸਟ ਕਰਾਉਣੇ। ਜੇ ਇੰਨਾ ਉਹਨੂੰ ਫਿਕਰ ਆ ਤਾਂ ਉਹਨੂੰ ਕਹਿ ਵੀ ਆਪ ਆ ਕੇ ਟੈਸਟ ਕਰਾ ਲੇ।
ਤੇ ਮੰਮੀ ਮੈਂ ਫਿਰ ਸੜੀ ਬਲੀ ਨੇ ਉਹੀ ਕੋਈ ਕਹਿਣਾ ਵਾ, ਮੈਂ ਹੋਰ ਦੱਸੋ ਕੀ ਕਰਾਂ?
ਤੇ ਜੇ ਇੰਨਾ ਉਹਨੂੰ ਫਿਕਰ ਆ, ਇੰਨਾ ਉਹਨੂੰ ਫਿਕਰ ਵਾ ਤਾਂ ਉਹਨੂੰ ਕਹਿ ਆ ਕੇ ਕਰ- ਕਰਾ ਜੇ ਟੈਸਟ ਤੇਰੇ।
ਜਦੋਂ ਮੈਨੂੰ ਤੁਸੀਂ ਦਵਾਈ ਨਹੀਂ ਲਿਆ ਕੇ ਦਿੱਤੀ ਕੱਲ ਪਰਸੋਂ ਦੀ। ਉਹ ਕਿੱਦਾਂ ਵਿਚਾਰਾ ਕਰਾ ਜੇ, ਵਿਆਹ ਕੇ ਤੁਸੀਂ ਲਿਆਂਦੀ ਆ।
ਏਦਾਂ ਚੰਗਾ ਭਲਾ ਵਾ ਉਹ ਗੱਲਾਂ ਕਰਨ ਨੂੰ ਹਨਾ, ਸਲਾਹਾਂ ਦੇਣ ਨੂੰ ਫੋਨ ਤੇ ਵੀ ਟੈਸਟ ਕਰਾ ਲਾ, ਦਵਾਈ ਲੈ ਆ।
ਉਹ ਤਾਂ ਵਿਚਾਰਾ ਹਾਲ ਚਾਲ ਪੁੱਛਿਆ ਦਿਆ ਤੇ ਮੈਂ ਗੜੀ ਇੰਨੀ ਗੱਲ ਕਹਿ ਤੀ ਵੀ ਨਹੀਂ ਲਿਆਂਦੀ ਦਵਾਈ, ਜੋ ਸੱਚ ਉਹ ਦੱਸਣ ਦੀ ਆ, ਕੋਈ ਝੂਠ ਨਹੀਂ ਬੋਲਿਆ ਵਿੱਚ ਮੈਂ।
ਤੇ ਝੂਠ ਬੋਲ ਲੈਣਾ ਸੀ। ਹੋਰ ਦੱਸ ਦੇਣੀਆਂ ਸੀ ਲਾ ਕੇ ਪੰਜ ਸੱਤ।
ਮੰਮੀ ਲਾਈ ਤੇ ਮੈਂ ਕੋਈ ਵੀ ਨਹੀਂ, ਮੈਂ ਤਾਂ ਸੱਚ ਦੱਸਣ ਦੀ ਜੋ ਵੀ ਹੈਗਾ ਵਾ, ਠੀਕ ਵਾ ਨਾ?
ਤੇ ਜਾਂ ਅਸੀਂ ਨੀ ਉਹ ਲਿਆ ਕੇ ਦੇਣੀ ਦਵਾਈ, ਤੂੰ ਉਹਨੂੰ ਕਹਿ ਵੀ ਤੈਨੂੰ ਲਿਆ ਦੇ ਫਿਰ, ਜੇ ਇੰਨਾ ਉਹਨੂੰ ਫਿਕਰ ਵਾ ਤੇ, ਠੀਕ ਆ ਨਾ?
ਉਹਨੂੰ ਵਿਚਾਰੇ ਨੂੰ ਤੁਸੀਂ ਆਏ ਨੂੰ ਬੜਾ ਪੁੱਛ ਲੈਣਾ ਵਾ ਨਾ ਜੇ ਆਜੂਗਾ ਤੇ।
ਪੁੱਛ ਨਹੀਂ ਲੈਣਾ ਉਹਨੂੰ, ਹੈਗੀ ਉਹਦੀ ਔਕਾਤ ਪੁੱਛਣ ਦੀ ਭਲਾ? ਬਹੁਤ ਲੈਣ ਲੜ ਲੱਗਾ ਨਾ ਗਾੜੀ।
ਮੰਮੀ ਹੈ ਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਅਗਲਾ ਬੰਦਾ ਮਾੜਾ ਵਾ ਤਾਂ ਉਹਨੂੰ ਝਾੜ ਝਾੜ ਮਾਰੀ ਜਾਓ।
ਮੈਂ ਝਾੜ ਝਾੜ ਕੀ ਮਾਰਨਾ ਵਾ?
ਨਾ।
ਕੋਈ ਆਪਣੇ ਘਰ ਦੀ ਗੱਲ ਲੁਕਾਈ ਦੀ ਵੀ ਹੋਈ ਦੀ ਆ, ਇਹ ਥੋੜੀ ਆ ਵੀ ਨਿੱਕੀ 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 ਗੱਲ ਉੱਥੇ ਦੱਸੀ ਜਾਓ।
ਤੇ ਮੰਮੀ ਕੀ ਦੱਸਿਆ ਮੈਂ? ਮੈਂ ਇੰਨਾ ਹੀ ਦੱਸਿਆ ਵਾ ਵੀ ਨਹੀਂ ਲਿਆਂਦੀ ਦਵਾਈ।
ਤੇ ਤੂੰ ਓਦਾਂ ਕਹਿ ਦਿੰਦੀ ਆ ਵੀ ਲਿਆਂਦੀ ਆ ਦਵਾਈ।
ਮੈਂ ਝੂਠ ਕਿੱਦਾਂ ਬੋਲਦਾ, ਮੈਂ ਐਵੇਂ ਬੋਲੀ ਜਾਵਾਂ?
ਐਦਾਂ ਨਹੀਂ ਤੂੰ ਝੂਠ ਬੋਲ ਸਕਦੀ ਹਨਾ, ਸਾਡੀ ਬੇਇੱਜ਼ਤੀ ਕਰਾਇਆ ਕਰ। ਆਉਂਦਾ ਵਾ ਲਵਲੀ ਤੇ ਦੱਸਦੀ ਆ ਉਹਨੂੰ ਵੀ ਆਹ ਕੁਛ ਕਰਦੀ ਓ ਤੇਰੇ ਮਗਰੋਂ।
ਆਹੋ ਹੁਣ ਉਹਨਾਂ ਦੇ ਕੰਨ ਭਰ ਦਿਓਗੇ, ਉਹ ਫਿਰ ਮੇਰੇ ਦੁਆਲੇ ਹੋ ਜਾਊਗਾ। ਹਾਂ ਕੰਮ ਤੇ ਤੁਸੀਂ ਚਾਹੁੰਦੇ ਆ।
ਤੇ ਦਿਵਾਲੇ ਤੂੰ ਸੱਚਾ ਹੀ ਕਰਾਉਣੀ ਆ, ਝੂਠਾ ਕਰਾਉਣੀ ਆ?
ਜੇ ਮੰਨ ਲਓ ਤੁਹਾਨੂੰ ਦਵਾਈ ਕੋਈ ਇਹ ਘਰ ਦੇ ਵਿੱਚ ਨਾ ਲਿਆ ਕੇ ਦੇਵੇ, ਨਾ ਤੁਹਾਡਾ ਮੁੰਡਾ ਹੀ ਕੋਈ ਤੁਹਾਡੀ ਗੱਲ ਸੁਣੇ, ਤੇ ਤੁਸੀਂ ਦੱਸੋ ਤੁਹਾਡੇ ਤੇ ਕੀ ਬੀਤੂਗੀ?
ਕਿੱਦਾਂ ਨਾ ਲਿਆ ਕੇ ਦਊਗਾ ਭਲਾ ਮੈਨੂੰ ਦਵਾਈ?
ਤੇ ਫਿਰ ਮੈਨੂੰ ਕਿਉਂ ਨਹੀਂ ਲਿਆ ਕੇ ਦਿੰਦੇ?
ਪੋਰੀਆ ਪੋਰੀਆ ਕਰਕੇ ਘਰ ਬਣਾਇਆ ਵਾ, ਤੈਨੂੰ ਬਣਿਆ ਬੱਤਰਾ ਮਿਲ ਜੂ ਗਿਆ ਵਾ, ਤੈਨੂੰ ਤਾਂ ਗੱਲਾਂ ਆਉਂਦੀਆਂ।
ਪੋਰੀਆ ਪੋਰੀਆ ਬਸ ਹਾਂ ਗੱਲ ਮੁੜ ਕੇ ਤੁਸੀਂ ਮੈਨੂੰ ਸੁਣਾ ਦਿਆ ਕਰੋ ਚੰਗਾ।
ਹੁਣ ਮੇਰੀਆਂ ਦਵਾਈਆਂ ਤੁਹਾਨੂੰ ਦੁਖਣ ਡੈ ਪਈਆਂ ਤੁਹਾਨੂੰ, ਹੁਣੇ ਹੀ ਤੂੰ ਏਦਾਂ ਕਰਨ ਡਈ ਤੇ ਗਾਂਹ ਗਾਂਹ ਕੀ ਕਰੇਂਗੀ? ਅਜੇ ਤੇ ਮੈਂ ਸਾਰਾ ਕਰਦੀ ਆਂ।
ਤੇ ਮੰਮੀ ਕਰਦੇ ਤੇ ਹੈਗੇ ਆ, ਤੇ ਪਰ ਇਹ ਆ ਵੀ ਜਦੋਂ ਬੰਦੇ ਨੂੰ ਦੁੱਖ ਤਕਲੀਫ ਹੋਵੇ ਨਾ, ਅਗਲੇ ਦੀ ਵੀ ਬੰਦਾ ਸੁਣ ਲੇ।
ਬਥੇਰੀਆਂ ਸੁਣ ਲੀਆਂ ਵਾ ਤੇਰੀਆਂ, ਸੁਣ ਨਹੀਂ ਡਏ ਆ। ਤੂੰ ਤੇ ਓਦਾਂ ਬਸ ਹੁਣ ਤੀਜੇ ਦਿਨ ਮੰ- ਮੰਜਾ ਮੱਲ ਕੇ ਤੇ ਪੈ ਜੰਨੀ। ਕੋਈ ਪਤਾ ਨਹੀਂ ਵੀ ਕਿਹੜੀ ਗੱਲ ਦੱਸਣੀ ਆ ਕਿਹੜੀ ਨਹੀਂ ਦੱਸਣੀ, ਨਿੱਕੀ ਨਿੱਕੀ ਗੱਲ ਉੱਥੇ ਪਹੁੰਚਾਉਂਦੀ ਰਹਿੰਦੀ ਆ ਬਸ। ਮੁੜ ਕੇ ਆਹ ਕੰਮ ਫੜਿਆ ਹੀ ਵੀ ਰੋ ਕੇ ਦੱਸ ਦਿੱਤਾ।
ਉਹ ਕੀ ਹੋ ਗਿਆ ਵਾ? ਤੂੰ ਕਾਹਲੀ ਰੋਣ ਡਈ ਆ?
ਰੋਣ ਡਈ ਜੰਮਣ ਵਾਲਿਆਂ ਨੂੰ।
ਕੀ ਹੋਇਆ ਵਾ?
ਹੋਇਆ ਕੀ ਆ, ਭਰਾ ਦਾ ਫੋਨ ਆਇਆ ਸੀ।
ਆਹੋ।
ਉਹਨੂੰ ਡਈ ਸੀ ਮੈਨੂੰ ਕੋਈ ਦਵਾਈ ਨਹੀਂ ਲਿਆ ਕੇ ਦਿੰਦਾ, ਮੇਰੇ ਕੋਈ ਟੈਸਟ ਨਹੀਂ ਕਰਾਉਂਦਾ। ਹੋਰ ਕੀ ਹੋਣਾ?
ਦੱਸ ਹੁਣ ਦਵਾਈ ਤੇ ਤੈਨੂੰ ਲਿਆ ਕੇ ਦਿੱਤੀ ਆ, ਕਿਹੜੇ ਵੇਲੇ ਨਹੀਂ ਲਿਆ ਕੇ ਦਿੱਤੀ ਤੂੰ ਦਵਾਈ?
ਕਦੋਂ ਕਿਹੜੇ ਵੇਲੇ ਲਿਆ ਕੇ ਦਿੱਤੀ ਮੈਨੂੰ ਦਵਾਈ, ਇਹ ਦੱਸੋ ਹਾਂ ਪਹਿਲਾਂ।
ਲੈ
ਮੈਂ ਪਰਸੋਂ ਦੀ ਤੁਹਾਨੂੰ ਕਹਿਣੀ ਆ ਵੀ ਦਵਾਈ ਲਿਆ ਦਿਓ, ਜਾ ਕੇ ਲਿਆ ਦਿਓ, ਇਹੋ
ਜਿਹੜੀ ਘਰ ਮੇਰੀ ਗੱਲ ਸੁਣ,
ਦੱਸ
ਘਰੋਂ ਗੋਲੀਆਂ ਹੀ ਕੱਢ ਕੱਢ ਦੇਈ ਜਾਂਦੇ ਆ।
ਜਿਹੜੀ ਘਰ ਦਵਾਈ ਆ ਉਹ ਕੀ ਗੱਲ ਪੈਸਿਆਂ ਦੀ ਨਹੀਂ ਆਈ?
ਉਹ ਵੀ ਦਵਾਈ ਆ ਦੱਸ, ਹੋਰ ਨਾਲ ਕਿਆ ਨਾ ਪਾਉਣੀ ਅੰਦਰ ਘੋਲ ਘੋਲ ਕੇ।
ਤੇ ਮੈਂ ਵੀ ਉਹਨੂੰ ਵਿਚਾਰੇ ਨੂੰ ਇੰਨੀ ਗੱਲ ਹੀ ਕਹੀ ਆ ਵੀ ਨਹੀਂ ਲਿਆਂਦੀ ਦਵਾਈ, ਤੇ ਮੰਮੀ ਆ ਕੇ ਤੇ ਮੇਰੇ ਦੁਆਲੇ ਹੋ ਗਏ ਆ। ਦੱਸ ਇਹ ਕੋਈ ਗੱਲ ਕਰਨ ਵਾਲੀ ਆ?
ਹੋਰ ਵੀ ਕੋਈ ਗੱਲਾਂ ਦੱਸਣ ਦੀ ਹੋਣੀ ਆ ਤਾਂ ਹੀ ਉਹ ਦਿਵਾਲੀ ਹੁੰਦੀ ਫਿਰ ਤੇਰੇ।
ਦੱਸ ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ, ਕੀ ਮੈਂ ਦੱਸਣ ਦੀ ਆ ਉਹਨੂੰ?
ਐਵੇਂ ਹੀ।
ਕੀਤੀ ਕੋਈ ਮਾੜੀ ਗੱਲ ਮੈਂ ਕੋਈ ਵੀ ਉਹਦੇ ਨਾਲ?
ਕੀਤੀ ਹੋਊਗੀ ਤਾਂ ਅਗਲੀ ਕਹਿਣ ਡਈ ਆ। ਉਦਾਂ ਕਿਹਦਾ ਜੀ ਕਰਦਾ ਉਹ ਸਿਆਣੇ ਬਿਆਣੇ ਦਾ ਕਹਿਣ ਨੂੰ।
ਹੁਣ ਬੰਦਾ ਹਾਲ ਚਾਲ ਵੀ ਨਾ ਪੁੱਛੇ, ਦੱਸ।
ਮੁੜ ਕੇ ਰੋ ਕੇ ਦੱਸ ਦਿਆ ਕਰ ਏਦਾਂ।
ਕੱਲ ਪਰਸੋਂ ਦੀ ਪਹਿਲਾਂ ਮੰਜੀ ਤੇ ਪਈ ਆ ਤੇ ਹੁਣ ਗੱਲਾਂ ਦੱਸਣ ਵਾਲੀ ਚੰਗੀ ਭਲੀ ਹੋ ਗਈ ਆ।
ਉਹ ਚੱਲ ਜਾ, ਉੱਠ ਕੇ ਕੰਮ ਧੰਦਾ ਕਰ ਲੈ ਆਪਣਾ। ਜਿਹੜਾ ਮਾੜਾ ਮੋਟਾ ਫਰਕ ਪਿਆ ਫੇਰ ਚੜ ਜਾਣਾ ਈ ਆ। ਮੁੜ ਕੇ ਪਈ ਰਹੇਗੀ ਉਹ।
ਇਹੋ ਹੀ ਤੇ ਚਾਹੁੰਦੀ ਆ ਵੀ ਚੜ ਜੇ ਤੇ ਮੰਜਾ ਮੱਲ ਕੇ ਤੇ ਪੈ ਜਾ।
ਕੀ ਕਹਿਣ ਡਈ ਇਹਨੂੰ?
ਹਾਏ ਰੱਬਾ, ਮੈਂ ਕਿਹੜੇ ਗੁਨਾਹ ਕਰ ਛੜੇ ਆ ਕਿ ਜਿਹੜੀ ਸਜ਼ਾ ਮੈਨੂੰ ਮਿਲਦੀ ਆ। ਮੇਰੇ ਨਾਲ ਪਤਾ ਨਹੀਂ ਕਿਉਂ ਇਦਾਂ ਕਰਦੇ ਆ ਵੀ। ਹਲੇ ਮੈਂ ਸਾਰਾ ਕੰਮ ਵੀ ਕਰਦੀ ਆ, ਫਿਰ ਵੀ ਪਤਾ ਨਹੀਂ ਕਿਉਂ ਕਰਦੇ ਮੇਰੇ ਨਾਲ। ਕੀ ਇੱਕ ਦਵਾਈ ਲਿਆਉਣ ਨੂੰ ਹੀ ਕਿਹਾ ਸੀ, ਜੇ ਜਾ ਕੇ ਲਿਆ ਹੀ ਦਿੰਦੇ ਤੇ ਕੀ ਹੋ ਚੱਲਿਆ ਸੀ ਭਲਾ? ਜੇ ਮੈਂ ਵੀਰ ਆਪਣੇ ਨੂੰ ਦੱਸ ਹੀ ਦਿੱਤਾ ਸੀ ਭਲਾ, ਇਹਦੇ ਵਿੱਚ ਕਿੱਡੀ ਕੁ ਗੱਲ ਹੋ ਗਈ? ਹੁਣ ਦੁੱਖ ਦੀ ਮਾਰੀ ਨੇ ਉਹਨੂੰ ਹੀ ਦੱਸਣਾ, ਹੋਰ ਕਿਹਨੂੰ ਦੱਸਾਂ? ਨਾ ਕਿਤੇ ਲੜ ਲੱਗਣ ਵਾਲਾ ਮੇਰੀ ਸੁਣਦਾ ਵਾ, ਉਹ ਵੀ ਬਸ ਮਾਂ ਦਾ ਹੀ ਹੋਇਆ ਮਰ ਚੱਲਿਆ ਵਾ। ਇੱਕ ਦਿਨ ਰੱਬ ਨੇ ਲੇਖ ਪਤਾ ਨਹੀਂ ਕਿੱਦਾਂ ਦੇ ਲਿਖ ਛੜੇ ਆ, ਸਾਰੇ ਦੁੱਖ ਬਸ ਮੈਨੂੰ ਹੀ ਦੇਣੇ ਸੀ।
ਵੇ ਕਹਿਣਾ ਕੀ ਆ ਉਹਨੂੰ, ਇਹੋ ਹੀ ਡਈ ਸੀ, ਮੈਨੂੰ ਕੋਈ ਦਵਾਈ ਨਹੀਂ ਲਿਆ ਕੇ ਦਿੰਦਾ, ਮੈਨੂੰ ਕੋਈ ਟੈਸਟ ਨਹੀਂ ਮੇਰੇ ਕਰਾਉਣ ਡਿਆ, ਤੇ ਉਹੋ ਜਿਹਾ ਉਹ ਵਾ।
ਹਾਂ। ਉਹ ਮੈਂ ਵੀ ਤੈਨੂੰ ਆਖਿਆ ਸੀ ਖੁਰਾਕਾਂ ਦੋ ਲਿਆ ਦੀ ਇਹਨੂੰ, ਮੱਥੇ ਮਾਰੀ ਇਹਦੇ ਲਿਆ ਕੇ। ਤੂੰ ਕਿਹੜੀ ਆਖੇ ਲੱਗਣੀ ਆ?
ਤੇ ਜਿਹੜੀ ਮੈਂ ਦਵਾਈ ਦੇਣ ਡਈ ਆ ਘਰੋਂ, ਉਹ ਪੈਸਿਆਂ ਦੀ ਨਹੀਂ ਗੀ ਆਈ।
ਆਹ ਦਈ ਜਾ ਉਹਨੂੰ ਗੋਲੀਆਂ, ਕੀ ਪਤਾ ਕਿਹੜੀਆਂ ਦੇਣ ਡੀਆਂ, ਤੇ ਮੁੜ ਕੇ ਜੇ ਪੈ ਗਈ ਨਾ ਮੰਜੀ ਤੇ ਤੇ ਦੂਣੇ ਲੱਗਣੇ ਆ।
ਪੈ ਜੂਗੀ ਤੇ ਪੈ ਜੇ, ਚੰਗਾ ਸਗੋਂ ਕੰਮ ਨਿਬੜੂਗਾ।
ਹੂੰ।
ਏਦਾਂ ਇਹ ਚੰਗੀ ਭਲੀ ਆ ਵੀ ਬ- ਦੱਸਣ ਨੂੰ ਉਹਨੂੰ ਨਿੱਕੀ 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 ਗੱਲ ਦੱਸ ਦਿੰਦੀ, ਉਹਨੂੰ ਤਾਂ ਐਉਂ ਦੱਸਦੀ ਆ ਵੀ ਜਿੱਦਾਂ ਉਹ ਜੱਜ ਲੱਗਾ ਹੁੰਦਾ ਵਾ।
ਉਹ ਚੱਲ ਏਦਾਂ ਕਰਨੇ ਆ, ਖੁਰਾਕਾਂ ਦੋ ਲਿਆ ਦੇਣਾ ਇਹਨੂੰ ਅੱਜ।
ਲਿਆ ਦੇ। ਤੇ ਤੂੰ ਆਇਆ ਕਿੱਥੋਂ ਵਾ?
ਆਹ
ਬੜੇ ਪਹੁੰਚੇ ਟੰਗੇ ਆ।
ਓਏ ਆਉਣਾ ਕਿੱਥੋਂ ਆ, ਮੈਂ ਤਾਂ ਬੰਬੀ ਤੇ ਗਿਆ ਸੀ।
ਬੰਬੀ ਦੇ ਕਰਨ ਡਿਆ ਸੀ ਉੱਥੇ?
ਬੰਬੀ ਤੇ ਫੇਰਾ ਮਾਰਨ ਗਿਆ ਸੀ ਕਿ ਦੱਸ ਹੁਣ ਘਰੇ ਬੈਠਾ ਰਵਾਂ, ਜਾਇਆ ਨਾ ਕਰਾਂ ਕਿਸੇ ਬੰਨੇ।
ਚੱਲ ਠੀਕ ਆ, ਜਾ ਲਿਆ ਦੇ ਉਹਨੂੰ, ਦੋ ਖੁਰਾਕਾਂ ਲਿਆਉਣੀਆਂ ਵਾ।
ਆਹ।
ਤੇ ਸੜੇ ਹੀ ਰਹਿੰਦੇ ਸਾਰਾ ਟੱਬਰ ਬਸ, ਇੱਕ ਉਹ ਵਾ ਤੇ ਉਹ ਵੇਖ ਕਰਤੂਤਾਂ ਵੇਖ ਇਹਦੀਆਂ, ਤੇ ਇਹ ਆ ਤੇ ਉਦਾਂ ਹੀ ਵੱਖੀਓ ਸੜਿਆ ਰਹਿੰਦਾ ਬਸ, ਗੱਲ ਪੁੱਛ ਲੋ ਤੇ ਬਸ। ਬਾਹਰ ਜਾਣਾ ਤੇ ਦੱਸ ਮੈਨੂੰ ਅਹਿਸਾਨ ਕਰਦਾ ਵਾ।